ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਜਿਵੇਂ ਇੱਕ ਤਾਂ ਤਾਰਾਂ ਜਿਵੇਂ ਆਪਾਂ ਰੱਖਦੇ ਆ ਨਾ ਇਦਾਂ ਹੀ, ਕਈ ਵੀਰ ਕਹਿੰਦੇ ਨੇ ਵੀ ਹਨਾ ਮੈਲਟ ਹੋ ਜਾਣਗੀਆਂ, ਐ ਹੋ ਜਾਣਗੀਆਂ, ਇਦਾਂ ਦੀ ਕੋਈ ਵੀ ਗੱਲ ਨਹੀਂ ਹੁੰਦੀ ਹੈਗੀ। ਤਾਰ ਸਾਰੀ ਫਾਇਰ ਪ੍ਰੂਫ ਹੁੰਦੀ ਹੈ। ਇਹ ਸ਼ਾਰਟ ਸਰਕਟ ਕਈ ਹੁਣ ਦੇਖੋ ਜਦ ਮਾੜਾ ਜਿਹਾ ਵੀ ਸ਼ਾਰਟ ਸਰਕਟ ਹੋਇਆ, ਜਿਹੜੇ ਐਮਸੀਬੀ ਹੁੰਦੇ ਆ ਆਪਣੇ ਕਾਹਦੇ ਵਾਸਤੇ ਹੁੰਦੇ ਆ? ਏਸੀ 'ਚ ਕੰਮ ਵਾਸਤੇ ਹੁੰਦੇ ਆ, ਠੀਕ ਹੈ ਨਾ। ਇਹ ਕੋਠੀ ਦੇ ਵਿੱਚ ਆਪਾਂ ਅਰਥ ਵੀ ਕਰਨਾ ਸਾਰਾ ਕੁਝ, ਠੀਕ ਹੈ, ਤੇ ਉੱਪਰ ਅਸਮਾਨੀ ਬਿਜਲੀ ਤੋਂ ਬਚਣ ਵਾਸਤੇ ਉੱਪਰ ਵੀ ਅਰਥ ਵਾਲਾ ਸਿਸਟਮ ਲਾਉਣਾ ਆਪਾਂ ਨੇ, ਠੀਕ ਹੈ ਜੀ, ਤਰਸ਼ੂਲ ਕਹਿ ਦਿੰਦੇ ਆਪਾਂ ਨੂੰ ਹਨਾ। ਤੇ ਇੱਕ ਇਹਦੇ ਵਿੱਚ ਆਪਾਂ ਹੁੰਦਾ ਕਿ ਜਿਵੇਂ ਆਪਾਂ ਕੋਈ ਵੀ ਜੋੜ ਨਹੀਂ ਛੱਡਦੇ ਬੋਰਡ ਦੇ ਵਿੱਚ, ਠੀਕ ਹੈ, ਬੋਰਡ ਦੇ ਵਿੱਚ ਕੋਈ ਵੀ ਜੋੜ ਨਹੀਂ, ਸਿਰਫ ਇੱਕ ਆਹ ਰੈਗੂਲੇਟਰ ਦੀ ਤਾਰ ਨੂੰ ਸਿਰਫ ਟੇਬਲ ਜੋੜ ਲੱਗਦਾ ਹੈ, ਸਿਰਫ ਇਹ ਇਹ ਰੈਗੂਲੇਟਰ ਦੀ ਤਾਰ ਨੂੰ ਵੀ ਜੋੜ ਇੱਕ ਮਜਬੂਰੀ ਨੂੰ ਲੱਗਦਾ ਹੈ, ਜਾਣੀ ਕਿ ਇਹ ਤੋਂ ਬਿਨਾਂ ਵੀ ਹੋ ਜਾਂਦਾ। ਉਹਦੇ ਵਿੱਚ ਕੀ ਫੰਕਸ਼ਨ ਹੋਊਗਾ, ਪਹਿਲਾਂ ਆਪਾਂ ਜਿਹੜਾ ਫੇਸ ਹੁੰਦਾ ਆਪਾਂ ਸੁੱਚ ਦੇ ਵਿੱਚ ਲਾਉਂਦੇ ਆ ਰੈਗੂਲੇਟਰ ਦਾ, ਠੀਕ ਆ। ਨਹੀਂ ਆਪਾਂ ਸਿਰਫ ਪਹਿਲਾਂ ਕੀ ਕਰੂੰਗੇ, ਆਪਾਂ ਰੈਗੂਲੇਟਰ ਨੂੰ ਦਵਾਂਗੇ, ਰੈਗੂਲੇਟਰ ਦੀ ਤਾਰ ਚੱਕ ਕੇ ਜਿਹੜੀ ਫੇਸ ਆ ਦੂਜੀ ਤਾਰ ਹੋਊਗੀ ਇਹ ਸੁੱਚ ਦੇ ਥੱਲੇ ਲਾਉਂਗੇ, ਤੇ ਆਹ ਜਿਹੜੀ ਤਾਰ ਹੈ ਇਹ ਸੁੱਚ ਦੇ ਉੱਪਰ ਹੀ ਸਾਈਡ ਲੱਗ ਜੂਗੀ, ਐਦਾਂ ਇਹ ਸੁੱਚ ਨਿਕਲ ਜੂਗੀ। ਪਰ ਉਹਦੇ ਵਿੱਚ ਕੀ ਹੁੰਦਾ ਹੈ, ਤੁਹਾਡਾ ਰੈਗੂਲੇਟਰ ਹੈ ਜਿਹੜਾ, ਉਹ ਰੈਗੂਲੇਟਰ ਮਤਲਬ ਉਹਨੂੰ ਡਾਇਰੈਕਟ ਕਰੰਟ ਰਹਿੰਦਾ ਹਰ ਵਕਤ, ਉਹਦੇ ਵਿੱਚ ਕਰੰਟ ਰਹੂਗਾ। ਜਿਵੇਂ ਹੁਣ ਆਪਾਂ ਅੱਜ ਕੱਲ੍ਹ ਆਪਾਂ ਕੀ ਕਰਦੇ ਹਾਂ, ਪਹਿਲਾਂ ਸੁੱਚ ਨੂੰ ਫੇਸ ਦਿੰਦੇ ਹਾਂ, ਸੁੱਚ ਬੰਦ ਕਰ ਦਿੰਦੇ ਹਾਂ, ਠੀਕ ਹੈ, ਰੈਗੂਲੇਟਰ ਨੂੰ ਵੀ ਕਰੰਟ ਕੱਟ ਜਾਂਦਾ। ਨਹੀਂ ਨਹੀਂ ਰੈਗੂਲੇਟਰ ਦੇ ਵਿੱਚ ਤੁਹਾਡਾ ਕਰੰਟ ਰਹੂਗਾ। ਉਹਦੇ ਵਿੱਚ ਕੀ ਹੁੰਦਾ, ਜਿਹੜੀ ਇਲੈਕਟ੍ਰੋਨਿਕ ਚੀਜ਼ ਹਰ ਵਕਤ ਵਿੱਚ ਕਰੰਟ ਰਹੇ ਤਾਂ ਚੀਜ਼ ਖਰਾਬ ਹੋ ਜਾਂਦੀ ਆ, ਠੀਕ ਆ ਜੀ। ਇਸ ਕਰਕੇ ਆਪਾਂ ਸਿਰਫ ਇਹਦਾ ਹੁੰਦਾ, ਕਿਉਂਕਿ ਇਹਦੇ 'ਤੇ ਕੋਈ ਲੋਡ ਨਹੀਂ ਹੁੰਦਾ, ਪੱਖੇ ਦਾ ਕੋਈ ਇੰਨਾ ਲੋਡ ਨਹੀਂ ਹੁੰਦਾ, ਤਾਂ ਇਹਨੂੰ ਕੁਝ ਨਹੀਂ ਹੁੰਦਾ। ਜਿਹੜੀ ਆਪਾਂ ਟੇਪ ਵੀ ਲਾਉਂਦੇ ਆ, ਇਹ ਵੀ ਨਰੋਲ ਦੀ ਵਰਤਦੇ ਆ, ਠੀਕ ਆ। ਜਿਹੜੀ ਕੰਪਨੀ ਦੀ ਟੇਪ ਹੁੰਦੀ ਉਹ ਫਾਇਰ ਪ੍ਰੂਫ ਹੁੰਦੀ ਹੈ। ਜ਼ਿਆਦਾਤਰ ਕੀ ਹੁੰਦਾ, ਮਿਸਤਰੀ ਚੱਕ ਦੇਸੀ ਟੇਪ ਲਾਉਂਦੇ ਆ, ਜ਼ਿਆਦਾਤਰ ਦੇਸੀ ਟੇਪ ਨਾ ਵਰਤਿਆ ਕਰੋ। ਜਿੱਥੇ ਕੋਠੀ 'ਚ ਆਪਾਂ ਲੱਖਾਂ ਰੁਪਏ ਦਾ ਸਮਾਨ ਲਾਉਣਾ ਉੱਥੇ ਹੈ ਨਾ, ਤਾਂ ਵਧੀਆ ਟੇਪ ਰੋਲ ਨਾਲ ਕੋਈ ਇੰਨਾ ਫਰਕ ਨਹੀਂ ਪੈਂਦਾ ਹੈਗਾ। ਕਸਟਮਰ ਨੂੰ ਤਾਂ ਉਨੇ ਦੀ ਉਹ ਲੱਗਣੀ ਹੁੰਦੀ, ਉਹ ਵੀ ਉਨੇ ਦੀ, ਉਹ ਵੀ ਉਨੇ ਦੀ। ਤਾਂ ਨਰੋਲ ਦੀ ਟੇਪ ਸਭ ਤੋਂ ਠੰਡ ਦੇ ਵਿੱਚ ਵੀ ਸਭ ਤੋਂ ਬੈਸਟ ਹੈ, ਠੀਕ ਆ। ਇੱਕ ਰੈਗੂਲੇਟਰ ਹੋ ਗਿਆ, ਇੱਕ ਹੁੰਦਾ ਆਪਾਂ ਹੁਣ ਦੇਖੋ ਇਹਦੇ ਵਿੱਚ ਨੇੜੇ ਲਿਆ ਮਾੜਾ ਜਿਹਾ ਇੱਕ ਮਿੰਟ, ਆਹ ਦੇਖੋ ਇਹਦੇ ਵਿੱਚ ਆਪਣਾ ਇੱਕ ਵੀ ਜੋੜ ਨਹੀਂ ਹੈਗਾ। ਹੁਣ ਆਪਾਂ ਫੇਸ ਦੀ ਗੱਲ ਕਰੀਏ, ਦੇਖੋ ਇੱਕ ਆਹ ਫੇਸ ਹੋ ਗਿਆ ਮੇਨ ਆਪਣਾ ਢਾਈ ਦਾ ਪਿੱਛੇ ਤੇ ਆਉਂਦਾ, ਠੀਕ ਆ। ਉਸ ਤੋਂ ਬਾਅਦ ਹੋ ਗਿਆ ਇੱਕ ਆਹ ਬਾਹਰਲੇ ਪਾਸੇ ਬੋਰਡ ਹੈ, ਇਹਨੂੰ ਦੇਤਾ ਆਪਾਂ ਨੇ, ਠੀਕ ਆ। ਇਹਦੇ ਵਿੱਚ ਆਪਾਂ ਦੇਖੋ ਇਹਦੇ ਵਿੱਚ ਇੱਕ ਵੀ ਜੋੜ ਨਹੀਂ ਹੈਗਾ। ਇਹ ਇਹ ਤੋਂ ਚੱਕ ਕੇ ਆਪਾਂ ਇਹਨੂੰ ਸੁੱਚ ਨੂੰ ਦਿੱਤਾ, ਠੀਕ ਆ। ਤੇ ਇਸ ਤੋਂ ਬਾਅਦ ਆਹ ਬਾਹਰ ਚਲੇ ਗਿਆ, ਬਾਹਰਲੇ ਪਾਸੇ ਬੋਰਡ ਆਪਣਾ, ਠੀਕ ਆ, ਇਹਦੇ ਨਾਲੇ ਬੋਰਡ ਆ, ਇਹਨੂੰ ਕਰੰਟ ਦਿੱਤਾ। ਕੋਈ ਵੀ ਆਹ ਤਾਰ ਨੂੰ ਛੱਡ ਕੇ ਪੱਖੇ ਵਾਲੀ ਨੂੰ ਬਾਹਰ ਕੋਈ ਵੀ ਆਪਣਾ ਜੋੜ ਨਹੀਂ ਛੱਡਦੇ ਹੈਗੇ ਆਪਾਂ ਵਿੱਚ। ਹੁਣ ਆਹ ਦੇਖੋ ਉਰੇ ਨਿਊਟਲਾਂ, ਜ਼ਿਆਦਾਤਰ ਜੋੜ ਕੀ ਕਿਹੜੀ ਚੀਜ਼ ਦਾ ਆਪਾਂ ਰਹਿੰਦਾ ਵਿੱਚ, ਤਾਂ ਨਿਊਟਲਾਂ ਦਾ ਹੋ ਜਾਂਦਾ। ਦੇਖੋ ਉਰੇ ਉਰੇ ਲਿਆ, ਆਹ ਦੇਖ, ਆਹ ਨਿਊਟਰਲ ਹੋ ਗਈ ਪਿੱਛੇ ਤੇ ਆਉਂਦੀ ਆ, ਠੀਕ ਆ। ਤੇ ਆ ਆਹ ਹੋ ਗਈ ਜਿਹੜੀ ਆਪਣੀ ਲਾਈਟਾਂ ਪੱਖਿਆਂ ਪੱਖਿਆਂ ਦੀ ਹੁੰਦੀ ਆ ਜਿਹੜੀ ਆਹ ਤੀ ਆਹ, ਕਿਉਂਕਿ ਇਹ ਵੀ ਇੱਧਰ ਦੀ ਤਾਰ ਤੀ। ਆਪਾਂ ਨੇ ਕਿਹਾ ਬੋਰਡ ਤੋਂ ਹੀ ਕਰੰਟ ਬਾਹਰਲੇ ਪਾਸੇ ਦਿੱਤਾ, ਤਾਂ ਆਪਾਂ ਇਹਦੀ ਤਾਰ ਨਾ ਬਾਹਰ ਲੈ ਗਏ, ਕਿਉਂਕਿ ਜੇ ਆਪਾਂ ਉਰੇ ਲਾਉਂਦੇ ਕਿ ਬਾਹਰਲੇ ਬੋਰਡ ਨੂੰ ਵੀ ਕਰੰਟ ਦੇਣਾ ਪੈਣਾ ਤਾਂ ਤਾਂ ਉਹਦੇ ਵਿੱਚ ਕੀ ਹੁੰਦਾ ਤਾਂ ਉਹ ਵੀ ਆ ਵੀ ਤਾਰ ਉਰੇ ਆ ਜਾਣੀ ਤੀ, ਆ ਬਾਹਰਲੇ ਬੋਰਡ ਵਾਲੀ ਵੀ ਤਾਰ ਉਰੇ ਆ ਜਾਣੀ ਤੀ। ਤਾਂ ਦੋ ਯੂਨਿਟ ਐ ਹੋ ਗਈਆਂ, ਇੱਕ ਢਾਈ ਦੀ ਹੋ ਗਈ, ਤਾਂ ਇੱਕ ਆਹ ਹੁੰਦਾ ਜਿਹੜੇ ਆਪਣਾ ਇੰਡੀਕੇਟਰ ਹੁੰਦਾ ਜਿਹੜਾ ਪਾਵਰ ਸੁੱਚ ਦਾ, ਤਾਂ ਇਹਦੀ ਹੋ ਗਈ ਵਿੱਚ। ਇੰਨੀਆਂ ਤਾਰਾਂ ਲੱਗਣੀਆਂ ਨਹੀਂ ਪਲੱਗ ਦੇ ਵਿੱਚ, ਕਿਉਂਕਿ ਇੰਨੀ ਕਪੈਸਿਟੀ ਨਹੀਂ ਹੁੰਦੀ ਹੈਗੀ। ਤਾਂ ਇਹਦੇ ਵਿੱਚ ਕੀ ਕਰਿਆ ਆਪਾਂ ਨੇ, ਚੱਕ ਕੇ ਆ ਜਿਹੜੀ ਤਾਰ ਦੀ ਪੱਖਿਆਂ ਦੀ ਹੱਫਾਂ ਦੀ ਹੁੰਦੀ ਆ, ਇਹ ਆਪਾਂ ਬਾਹਰਲੇ ਪਾਸੇ ਲੈ ਗਏ ਆ। ਇੱਥੇ ਤੋਂ ਜਿਹੜੀ ਬਾਹਰਲੇ ਬੋਰਡ ਨੂੰ ਕਰੰਟ ਦੇਣਾ ਹੀ ਤਾਂ ਤਾਂ ਉਹਦੇ ਆਹ ਬਾਹਰਲੇ ਪਲੱਗ 'ਚ ਦੋ ਤਾਰਾਂ ਲੱਗ ਜਾਣਗੀਆਂ। ਆਹ ਪਲੱਗ 'ਚ ਵੀ ਕੋਈ ਜੋੜ ਨਹੀਂ ਰਿਹਾ ਹੈਗਾ, ਕਿਉਂਕਿ ਸਰਕਟ ਤਾਂ ਇੱਕੋ ਹੀ ਆ, ਠੀਕ ਹੈ ਨਾ? ਤੁਸੀਂ ਇਦਾਂ ਕਰ ਸਕਦੇ ਆ ਵੀ ਜੋੜ ਨਾ ਕਦੇ ਬੋਰਡ ਦੇ ਵਿੱਚ ਲਾਇਆ ਕਰੋ। ਹੁਣ ਦੇਖੋ ਆਪਾਂ ਇੱਕ ਮੈਂ ਹੋਰ ਦੱਸਦਾ, ਆਹ ਚੱਕ ਕੇ ਆਪਾਂ ਹੁਣ ਤਾਰਾਂ ਆਪਾਂ ਇਦਾਂ ਹੀ ਲਾਉਣ ਦੀ ਕੋਸ਼ਿਸ਼ ਕਰੂੰਗੇ, ਹਨਾ? ਹੁਣ ਆਪਾਂ ਕਈ ਵਾਰ ਕਹਿੰਦੇ ਛੋਟੀਆਂ ਤਾਰਾਂ ਰੱਖੋ, ਛੋਟੀਆਂ ਦੇ ਜਿਹੜੀ ਆ ਥੱਲੇ ਵਾਲੀ ਕਿਨਾਰੀ ਹੁੰਦੀ ਆ ਬਕਸੇ ਦੀ, ਕਿਉਂਕਿ ਆਹ ਕਿਨਾਰੀ ਨਹੀਂ ਗਿਣਨੀ ਆਪਾਂ ਨੇ, ਆਹ ਥੱਲੇ ਵਾਲੇ ਬਕਸੇ ਦੀ ਕਿਨਾਰੀ, ਤਾਂ ਇਹ ਤੋਂ ਘੱਟੋ ਘੱਟ ਆਪਣੀਆਂ ਫੁੱਟ ਫੁੱਟ ਤਾਰ ਵੱਧ ਚਾਹੀਦੀ ਆ, ਫੁੱਟ ਘੱਟੋ ਘੱਟ ਫੁੱਟ ਚਾਹੀਦੀ ਆ, ਠੀਕ ਆ? ਇਹਦੇ ਵਿੱਚ ਫੁੱਟ ਤਾਰ ਲੱਗ ਰਹੀ। ਹੁਣ ਆਪਾਂ ਇਹਦੇ ਵਿੱਚ ਕੀ ਕਰੂੰਗੇ, ਆਪਾਂ ਜਿਵੇਂ ਸੈਟਿੰਗ ਕਰਦੇ ਆ, ਮੈਂ ਤੁਹਾਨੂੰ ਦੱਸਦਾ। ਆ ਲਓ, ਆ ਨਰੋਲ ਦੀ ਟੇਪ ਦੇ ਵੀ ਇਹ ਨਹੀਂ ਹੈਗਾ ਵੀ ਆਪਾਂ ਉਂਝੋਂ ਮਰੀ ਜਾਂਦੇ ਆ। ਨਰੋਲ ਦੇ ਅੰਦਰਲੇ ਪਾਸੇ ਆ ਨਰੋਲ ਲਿਖਿਆ ਵਾ ਸਾਫ ਬਕਾਇਦਾ, ਨਰੋਲ ਦੀ ਟੇਪ ਆ, ਠੀਕ ਆ? ਇਹਦੇ ਵਿੱਚ ਕੀ ਹੁੰਦਾ, ਆਪਾਂ ਟਾਈਆਂ ਵੀ ਲਾ ਸਕਦੇ ਹਾਂ। ਕਈ ਵਾਰ ਕਹਿੰਦੇ ਟਾਈਆਂ ਲਾ ਦਿੰਦੇ ਆ ਨਾ ਵੀ, ਕਈ ਵਾਰ ਨਾ ਜਿਵੇਂ ਦੁਕਾਨਦਾਰ ਤੋਂ ਕਈ ਵਾਰ ਟਾਈਆਂ ਮਿਲਦੀਆਂ ਨਹੀਂ ਹੈਗੀਆਂ, ਜਿਸ ਕਰਕੇ ਆਪਣੇ ਕੋਲ ਟੇਪ ਇਹਦੀ। ਹੁਣ ਆਪਾਂ ਕੋਸ਼ਿਸ਼ ਕਰਾਂਗੇ ਜੇ ਕਿਸੇ ਹੋਰ ਦੁਕਾਨ ਤੋਂ ਮਿਲਗੀਆਂ, ਇੰਨੇ ਆਪਾਂ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਕਰਨ ਲੱਗੇ ਹਾਂ, ਤੁਸੀਂ ਟਾਈ ਵੀ ਲਾ ਸਕਦੇ ਆ, ਠੀਕ ਆ? ਇਹ ਆ ਲਓ, ਇੱਕ ਟੇਪ ਆਪਾਂ ਉਰੇ ਲਾਤੀ ਜਾਂ ਸਾਰੀਆਂ ਤਾਰਾਂ ਤੁਸੀਂ ਲਾ ਲਈਆਂ ਉਸ ਤੋਂ ਬਾਅਦ, ਠੀਕ ਆ ਜੀ? ਇਹ ਆ ਲਓ ਜੀ, ਦੂਜੀ ਟੇਪ ਉਰੇ ਤੇ ਤੁਸੀਂ ਥੱਲੇ ਦੇ ਛੇ ਛੇ ਇੰਚ ਛੱਡ ਕੇ ਹਨਾ ਉਰੇ ਤੁਸੀਂ ਲਾ ਸਕਦੇ ਆ, ਛੇ ਇੰਚ ਛੱਡ ਕੇ ਲਾ ਦਿਓ, ਠੀਕ ਹੈ ਜੀ? ਲੱਗ ਗਈ ਜੀ। ਆ ਲਓ, ਆਹੀ ਤਾਰਾਂ ਹੁਣ ਤੁਹਾਡੀਆਂ ਜਿਵੇਂ ਹੁਣ ਵਿੱਚ ਪਹਿਲਾਂ ਆਉਂਦੀਆਂ ਦੀ ਗਲਝਾਵਾ ਬਣਦਾ ਤਾਂ ਆਹੀ ਤਾਰਾਂ ਤੁਸੀਂ ਐ ਫੜਨੀਆਂ, ਇੱਥੇ ਤੋਂ ਐ ਰਿੰਗ ਜਾਂ ਐ ਹੋ ਜਾਣਾ ਰਿੰਗ। ਆਹ ਦੇਖੋ ਵਿੱਚ ਬੋਰਡ ਦੇ ਐ ਐ ਸਾਫ਼ ਟਿਕ ਗਈਆਂ। ਇਹਨੂੰ ਫੜਨਾ, ਕੁਛ ਦੇਖਣ ਦੀ ਲੋੜ ਨਹੀਂ ਹੈਗੀਆਂ, ਠੀਕ ਹੈ ਜੀ? ਬਸ ਐ ਫੜ ਕੇ ਐ ਲੱਗ ਜਾਣੀ ਹੈ ਤੁਹਾਡੀ ਤਾਰ। ਆ ਲਓ, ਜੇ ਤੁਸੀਂ ਚਾਹੁੰਦੇ ਆ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ? ਉਰੇ ਜਿਵੇਂ ਹੁਣ ਵੀ ਆ ਜਿਹੜੀ ਸ਼ੀਟਾਂ ਤੁਸੀਂ ਕਿਹੜੀ ਕੰਪਨੀ ਦੇ ਵਰਤਦੇ ਆ, ਕੀ ਹੈ, ਜੇ ਤੁਹਾਨੂੰ ਇਹਦੇ ਉੱਪਰ ਵੀ ਵੀਡੀਓ ਚਾਹੀਦੀ ਤਾਂ ਆਪਾਂ ਇਹ ਵੀ ਬਣਾਵਾਂਗੇ। ਇਹਦੇ ਵਿੱਚ ਹਰ ਇੱਕ ਵੀਡੀਓ ਪਾਵਾਂਗੇ ਆਪਾਂ ਤੁਹਾਨੂੰ, ਹਨਾ, ਜੇ ਤੁਹਾਡੇ ਰਿਲੇਟਡ ਹੁੰਦੀ ਆ। ਤਾਂ ਇਦਾਂ ਤੁਸੀਂ ਕਰ ਸਕਦੇ ਆ। ਹੁਣ ਦੇਖੋ ਸ਼ੀਟ ਵੀ ਲੱਗਣ ਨੂੰ ਐ ਲਮਕਦੀ ਆ, ਤਾਂ ਸ਼ੀਟ ਵੀ ਵਧੀਆ ਲੱਗਦੀ ਆ ਤੁਹਾਡੀ ਦੇਖਣ ਨੂੰ। ਤਾਂ ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ YouTube channel ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਜਿਹੜੀ ਆਪਾਂ ਜ਼ਿਆਦਾ ਮੇਜਰ ਜਾਣਕਾਰੀ ਹੁੰਦੀ ਆ, ਕਿਉਂਕਿ Facebook ਤੇ ਆਪਾਂ ਕਈ ਵਾਰ ਹੁਣ ਇਦਾਂ ਦੀ ਜਾਣਕਾਰੀ ਵੀ ਪਾਉਂਦੇ ਆ ਨਾ, ਆਪਾਂ ਨੂੰ ਕਿੰਨੇ ਕਿੰਨੇ ਸਾਲ ਲਾ ਕੇ ਉਹ ਨੁਕਤੇ ਮਿਲੇ ਹੋਏ ਆ ਨਾ, ਤਾਂ ਹਰ ਇੱਕ ਨੁਕਤਾ ਵੀ ਆਪਾਂ ਸ਼ੇਅਰ ਨਹੀਂ ਕਰ ਸਕਦੇ, ਹਨਾ? ਐਦਾਂ ਵੀ ਆ। ਤੇ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਾਡੇ YouTube channel ਨੂੰ ਜ਼ਰੂਰ ਕਰ ਲਿਓ। ਜਿਹੜਾ ਬੰਦੇ YouTube ਤੇ ਆਉਂਦਾ, ਜਿਹੜਾ ਬੰਦਾ YouTube ਤੇ ਉਹ ਬੰਦਾ ਜਾਊਗਾ ਜਿਹਨੂੰ ਨੌਲੇਜ ਚਾਹੀਦੀ ਆ ਜਿਹੜੀ ਚੀਜ਼ ਵਾ। ਕੋਈ ਮਿਸਤਰੀ ਵੀਰ ਆਪਣੇ ਨਾਲ ਫੋਨ ਵੀ ਕਰਦੇ ਆ, ਤਾਂ ਉਹ ਸਾਡਾ YouTube channel follow ਕਰ ਲਓ, ਉਹਦੇ ਪਰ ਆਪਾਂ ਇਦਾਂ ਦੀ ਵੀਡੀਓ ਪਾਇਆ ਕਰੂੰਗੇ, ਠੀਕ ਹੈ ਜੀ? ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।